Sajan Kumar ਵੈਸੇ ਇੱਕ ਹੋਰ ਅਜਿਹੇ ਕਤਲੇਆਮ ਦੇ ਮਾਮਲੇ 'ਚ, ਸਿੱਖ ਕਤਲੇਆਮ ਦੇ ਮਾਮਲੇ 'ਚ ਜੇਲ੍ਹ 'ਚ ਨੇ ਤੇ ਇੱਕ ਹੋਰ ਮਾਮਲੇ 'ਚ ਪਿਤਾ ਪੁੱਤਰ ਜਸਵੰਤ ਸਿੰਘ ਤੇ ਉਹਨਾਂ ਦੇ ਪੁੱਤਰ ਤਰੁਣਦੀਪ ਦੇ ਕਤਲ ਦੇ ਮਾਮਲੇ 'ਚ ਦੋਸ਼ੀ ਕਰਾਰ ਦਿੱਤੇ ਗਏ ਨੇ।
ਹੂੰ
ਸੋ ਮੰਨਿਆ ਜਾ ਰਿਹਾ ਕਿ 20 ਸਾਲੀ ਇਹਦੇ ਵਿੱਚ ਵੀ ਤੈਅ ਆ ਕਿ ਉਹ ਇਕੱਠੀ ਚੱਲੂਗੀ ਜਾਂ ਇੱਕ ਮੁੱਕਣ ਤੇ ਦੂਈ ਚੱਲੂਗੀ, ਇਹ ਵੀ ਅਜੇ ਸਵਾਲ ਹੈ।
ਹੂੰ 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 ਹੂੰ
ਪਰ ਇੱਕਾ ਦੁੱਕਾ 5 10 ਹੈ ਨਾ ਦਰਜਨ ਤੱਕ ਕੇਸਾਂ 'ਚ ਜੇ ਇੰਨੇ ਸਾਲ ਲਟਕ ਲਟਕ ਕੇ ਕੋਈ ਸਜ਼ਾ ਹੋ ਵੀ ਗਈ, ਕਿ ਉਸ ਨੂੰ ਇਨਸਾਫ ਦਾ ਨਾਂ ਦਿੱਤਾ ਜਾ ਸਕਦਾ ਕਿ ਨਹੀਂ?
ਹੂੰ ਹੂੰ
ਕਿ ਇਨਸਾਫ ਦੀ ਪਰਿਭਾਸ਼ਾ ਇਹ ਹੁੰਦੀ ਹੈ ਕਿ ਨਹੀਂ, ਹੈ ਨਾ? ਇਸ ਨੁਕਤੇ ਨੂੰ ਜੇਕਰ ਸਮਝਣਾ ਹੋਵੇ ਤਾਂ ਇਹ ਪਹਿਲੂ ਅਹਿਮ ਹੈ ਕਿ ਇੱਕ ਪਾਸੇ ਦਿੱਲੀ ਦੇ ਵਿੱਚ ਉਹ ਧਿਰ ਦਾ ਰਾਜ ਸੀ ਜਿਹਦਾ ਲੀਡਰ ਕਹਿ ਰਿਹਾ ਸੀਗਾ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਹੈ ਨਾ?
ਹੂੰ
ਇਹ ਕਾਂਗਰਸ ਦੇ ਰਾਜ ਦੇ ਵਿੱਚ ਇਹ ਸਾਰਾ ਘਟਨਾਕ੍ਰਮ ਵਾਪਰਿਆ, ਇਹ ਸਾਰਾ ਘਾਣ ਹੋਇਆ।
ਜੀ,
ਤੇ ਪਰ ਕਹਿਣ ਵਾਲੇ ਕਹਿੰਦੇ ਨੇ ਕਿ ਇਹਦੇ ਵਿੱਚ RSS ਵਾਲੇ ਵੀ ਉਸ ਸਮੇਂ ਸ਼ਾਮਲ ਹੋ ਗਏ ਸੀ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ।
ਹੂੰ
ਕਿਤਾਬਾਂ, ਪੰਨੇ, ਖਬਰਾਂ ਕਾਫੀ ਕੁਝ ਬੋਲਦੀਆਂ ਨੇ। ਪਰ ਇਸ ਸਾਰੀ ਪ੍ਰਕਿਰਿਆ ਦੇ ਲਈ ਜੇ ਕਾਂਗਰਸ ਕਟਹਿਰੇ 'ਚ ਹੈ, ਉਹਦੇ ਨਾਲ ਇਹ ਸੋ ਕਾਲਡ ਇਹ ਲੀਡਰਸ਼ਿਪ ਦੇ ਜਾਂ ਇਹ ਜਥੇਬੰਦੀਆਂ ਸੰਸਥਾਵਾਂ ਦਾ ਵੀ ਨਾਲ ਪਿਛੋਕੜ ਖੜਾ ਹੈ, ਤੇ ਪਰ ਇਸ ਪਹਿਲੂ ਦੇ ਇਨਸਾਫ ਦੀ ਲੜਾਈ ਜਿਹਨੇ ਲੜਨੀ ਸੀ, ਉਹਨੇ ਕਈ ਸਟੇਜਾਂ ਤੇ ਲੜਾਈ ਲੜਦਿਆਂ ਆਪਣੇ ਆਪ ਨੂੰ ਦਿਖਾਇਆ। ਮੈਂ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਵੀ ਨਾਲ ਕਰ ਰਿਹਾ।
ਹੂੰ
ਉਹਨੇ ਦਿਖਾਇਆ ਕਿ ਅਸੀਂ ਇਨਸਾਫ ਦੀ ਲੜਾਈ ਲੜ ਰਹੇ ਹਾਂ, ਪਰ ਜਦੋਂ ਇਨਸਾਫ ਦਵਾ ਸਕਦੇ ਸੀ ਤਦ ਉਹਨਾਂ ਨੇ ਕੀ ਚਾਰਜੋਈ ਕੀਤੀ, ਸਵਾਲ ਇਹ ਵੀ ਖੜਾ।
ਜੀ,
ਉਹ ਵਾਜਪਾਈ ਦੀ ਸਰਕਾਰ 'ਚ ਵੀ ਭਾਈਵਾਲ ਰਹੇ, ਉਹ ਮੋਦੀ ਦੀ ਸਰਕਾਰ 'ਚ ਵੀ ਭਾਈਵਾਲ, ਤਦ ਇਹਦੇ ਲਈ ਕਿੰਨੀ ਸ਼ਿੱਦਤ ਨਾਲ ਚਾਰਜੋਈ ਹੋਈ, ਇਹ ਸਵਾਲ ਉਹਨਾਂ ਦੇ ਪਾਲੇ 'ਚ ਵੀ ਖੜਾ।
ਹੂੰ ਜੀ, ਜੀ।
ਤੇ 41 ਸਾਲ ਬਾਅਦ ਜਦੋਂ ਆਪਾਂ ਇਹ ਖਬਰ ਦਾ ਜ਼ਿਕਰ ਕਰ ਰਹੇ ਹਾਂ ਵਿਜੇ ਜੀ, ਤਾਂ ਜਿਨ੍ਹਾਂ ਨੇ ਇਹ ਦੁੱਖ ਆਪਣੇ ਤਨ ਤੇ ਹੰਢਾਇਆ, ਜਿਹੜੇ ਤਾਂ ਚਲੇ ਗਏ ਉਹ ਤਾਂ ਚਲੇ ਗਏ, ਪਿੱਛੇ ਉਹਨਾਂ ਨੂੰ ਜਿਹੜੇ ਰੋਣ ਵਾਲੇ ਸੀ, ਹੈਨਾ, ਕੀ ਅੱਜ ਉਹ ਇਸ ਸਥਿਤੀ 'ਚ ਹੈਗੇ ਨੇ?
ਜੀ, ਹੂੰ
ਉਹ ਹੈਗੇ ਵੀ ਨੇ ਕਿ ਨਹੀਂ? ਜਿਹੜੇ ਹੋਣਗੇ ਵੀ ਕੀ ਉਹ ਸੁਣਨ ਵਾਲੀ ਸ਼ਕਤੀ ਵੀ ਰੱਖਦੇ ਹੋਣਗੇ, ਸਮਝ ਵਾਲੀ ਸ਼ਕਤੀ ਵੀ ਰੱਖਦੇ ਹੋਣਗੇ? ਕਿਸ ਉਮਰ ਦੇ ਪੜਾਅ 'ਚ ਹੋਣਗੇ ਅੱਜ ਦੇ ਹਿਸਾਬ ਨਾਲ, ਉਹ ਤੁਸੀਂ ਝਾਤ ਮਾਰ ਕੇ ਦੇਖੋ। ਹਾਂ, ਜਿਹੜੇ ਛੋਟੇ ਉਮਰ ਦੇ ਹੋਣਗੇ, ਬੱਚੇ ਹੋਣਗੇ, ਔਰਤਾਂ ਜਵਾਕੜੀਆਂ ਹੋਣਗੀਆਂ, ਉਹਨਾਂ ਨੂੰ ਜ਼ਰੂਰ ਅਜੇ ਲੱਗ ਰਹੂਗਾ ਕਿ ਇੰਨੇ ਸਾਲਾਂ ਬਾਅਦ, ਜਦੋਂ ਕਿ ਇਹ ਸਾਰਾ ਨੰਗਾ ਚਿੱਟਾ ਸਾਰੀ ਦਿੱਲੀ ਨੇ ਦੇਖਿਆ, ਜੋ ਲੋਕ ਦਿੱਲੀ 'ਚ ਵੱਸਦੇ ਸੀ ਉਹਨਾਂ 'ਚ ਛੋਟੇ ਵੱਡੇ ਰੁਤਬਿਆਂ ਅਹੁਦਿਆਂ ਵਾਲੇ ਸਾਰਿਆਂ ਨੇ, ਕੀ ਉਹਨਾਂ ਦੀ ਕਦੇ ਹਿੰਮਤ ਨਹੀਂ ਹੋਈ ਕਿ ਉਹ ਆ ਕੇ ਇਹਦੇ ਲਈ ਖੜ ਜਾਂਦੇ ਔਰ ਸਾਰੇ ਮਸਲੇ ਨੂੰ ਇੱਕ ਇਕੱਠੇ ਪਲੇਟਫਾਰਮ ਤੇ ਲਿਆ ਕੇ ਇਸ ਉੱਤੇ ਫੈਸਲਾ ਨਹੀਂ ਹੋ ਸਕਦਾ ਸੀ?
ਜੀ ਜੀ, ਹੂੰ।
ਅਜੇ ਵੀ ਇਹ ਰਾਜਨੀਤਿਕ ਰੋਟੀਆਂ ਸੇਕਣ ਵਾਲੀ ਕਵਾਇਦ ਚੋਂ ਆ ਰਹੇ ਫੈਸਲੇ ਨੇ, ਉਹ ਸ਼ਿੱਦਤ ਨਹੀਂ ਹੈ ਨਾ ਅਦਾਲਤੀ ਪ੍ਰਕਿਰਿਆ ਦੀ ਤੇ ਨਾ ਹੀ ਰਾਜਨੀਤਿਕ ਧਿਰਾਂ ਦੀ।